Cheema ਸਾਹਿਬ, ਤੁਸੀਂ ਜਿਹੜੀ ਗੱਲ ਕਰ ਰਹੇ ਜੇ, ਇੱਥੇ ਤੇ ਦੇਖੋ ਰੋਜ਼ ਬਿਆਨਬਾਜ਼ੀ ਵਿਰੋਧੀਆਂ ਦੀ ਵੀ ਸੁਣਦੇ ਆ, ਹੁਕਮਰਾਨਾਂ ਦੀ ਵੀ ਸੁਣਦੇ ਆ। ਕਦੀ ਇਹ ਡੂੰਘੀਆਂ ਗੱਲਾਂ ਵੀ ਸਕਿਲਡ ਨੌਜਵਾਨ ਨੂੰ ਸਕਿਲਡ ਕੀਤਾ ਜਾਵੇ ਜਾਂ ਹੋਰ ਵਧੀਆ ਢੰਗ ਨਾਲ ਰੁਜ਼ਗਾਰ ਦਿੱਤਾ ਜਾਵੇ, ਇੱਥੇ ਤੇ ਤੋਹਮਤਾਂ ਜਿਹੀਆਂ ਲਾਉਂਦੇ ਨੇ, ਇਹ ਟੇਢਾ ਤੁਰਦਾ, ਇਹ ਵਿੰਗਾ ਤੁਰਦਾ, ਇਹ ਤੋਂ ਅੱਗੇ ਤੇ ਵੱਧਦੇ ਨਹੀਂਗੇ। ਸੋ ਇਹ ਜਿਹੜੀ ਚਿੰਤਾ ਹੀ ਕਰਦੇ ਆ, ਲੱਗਦਾ ਵੀ ਇਸ ਚਿੰਤਾ ਤੱਕ ਕਿਤੇ ਸਰਕਾਰ ਜਾਂ ਵਿਰੋਧੀ ਧਿਰ ਪਹੁੰਚ ਰਹੀ ਹੈ?
ਉਹੀ ਇਹ ਪੋਲੀਟੀਕਲ ਸੋਚ ਹੈ। ਸਾਡੀ ਸੋਚ ਜਦੋਂ ਤੱਕ ਨਹੀਂ ਸੁਧਰੇਗੀ, ਜੇ ਅਸੀਂ ਮਿਹਣੋ ਮਿਹਣੀ ਹੋਈ ਜਾਣਾ, ਰੋਜ਼ ਦੀ ਤਕਰਾਰਬਾਜ਼ੀ ਕਰੀ ਜਾਣੀ ਹੈ, ਸੋਸ਼ਲ ਮੀਡੀਆ ਤੇ ਮੀਮ ਬਣਵਾਈ ਜਾਣੇ ਨੇ ਤੇ ਪ੍ਰਚਾਰ ਕਰੀ ਜਾਣੇ, ਕਿੱਥੇ ਸੁਧਾਰ ਹੋਏਗਾ? ਜੇ ਜਿਹੜੇ ਤਰਲੋ ਮੱਛੀ ਹੋ ਰਹੇ ਨੇ ਹੁਣ, ਵਿਜ਼ਨ ਪੁੱਛੇ, ਪੰਜਾਬ ਦੇ ਲੋਕ ਪੁੱਛਣ, ਹੁਣ ਕੀ ਮਾਹੌਲ ਆ ਗਿਆ?
ਨਹੀਂ ਸੁਧਾਰ।
ਤਿੰਨ ਸਾਲ ਦੀ ਸਰਕਾਰ ਤੋਂ ਬਾਅਦ ਜੋ ਕੁਝ ਹੋਣਾ ਸੀ ਉਹ ਹੋ ਚੁੱਕਿਆ। ਇੱਕ ਸਰਕਾਰ ਨੇ ਨਵਾਂ ਹੁਲਾਰਾ ਮਾਰਨ ਦੀ ਕੋਸ਼ਿਸ਼ ਕੀਤੀ ਹੈ, ਸਭ ਕੁਝ ਸਾਹਮਣੇ ਨਜ਼ਰ ਆ ਹੀ ਰਿਹਾ ਲੋਕਾਂ ਨੂੰ। ਇਹਦੇ ਵਿੱਚੋਂ ਕੋਈ ਨਵੀਂ ਚੀਜ਼ ਐਸੀ ਹੈ? ਤੀਹ ਸਾਲ ਤੋਂ ਆਪਾਂ ਸੁਣਦੇ ਆ ਰਹੇ ਹਾਂ ਵੀ ਇਹਦੇ 'ਚ ਸੁਧਾਰ ਹੋਊ, ਇਹਦੇ 'ਚ ਹੋਊ, ਇਹਦੇ 'ਚ ਹੋਊ, ਨਹੀਂ ਹੋਇਆ, ਕੋਈ ਗੱਲ ਨਹੀਂ। ਕੋਈ ਨਵੀਂ ਚੀਜ਼ ਹੀ ਲੈ ਆਓ ਜਿਹਦੇ ਨਾਲ ਕੋਈ ਹੋਰ ਨਵੀਂ ਚੀਜ਼ ਉੱਭਰ ਜਾਵੇ। ਦੇਸ਼ ਦੀ ਅਸੀਂ ਸਭ ਤੋਂ ਵੱਧ ਅਨਾਜ ਪੈਦਾ ਕਰਦੇ ਹਾਂ, ਬਸ ਗ੍ਰੇਨ ਫੈਕਟਰੀ ਬਣ ਗਿਆ ਪੰਜਾਬ। ਇਹਦੇ ਤੋਂ ਕੋਈ ਪੈਸਾ ਕਮਾਉਣ ਦੀ ਗੱਲ ਕੀਤੀ? ਸਭ ਤੋਂ ਵੱਧ ਦੁੱਧ ਪੈਦਾ ਕਰਦੇ ਆ, ਇਹਦੇ ਤੋਂ ਕੋਈ ਨਵੀਂ ਫੂਡ ਪ੍ਰੋਸੈਸਿੰਗ ਦੀ ਗੱਲ ਕੀਤੀ ਕੋਈ? ਆਪਾਂ ਇੱਥੋਂ ਦੁੱਧ ਸੱਠ ਸੱਤਰ ਰੁਪਏ ਜਿਹੜਾ ਹੈ ਪਰ ਉਹਦੇ ਪੁਆਇੰਟ ਦੇ ਹਿਸਾਬ ਨਾਲ ਵਿਕ ਜਾਂਦਾ। ਉਹਦੇ ਤੋਂ ਕਸੀਨ ਹੈ, ਕਈ ਪਾਰਟੀਆਂ ਵਿੱਚੋਂ ਨਿਕਲਦੀਆਂ ਨੇ, ਪਾਰਟੀਕਲ ਆਉਂਦੇ ਨੇ, ਉਹਦਾ ਜਿਹਨੂੰ ਵੇਚਦੇ ਨੇ ਉਹਦੇ ਤੇ ਕਿਤੇ ਗੱਲ ਹੋਈ? ਕਿਤੇ ਵੀ ਨਹੀਂ। ਕੇਂਦਰ ਸਰਕਾਰ ਦੀਆਂ ਇੰਨੀਆਂ ਸਕੀਮਾਂ ਨੇ, ਉਹਨਾਂ ਨੂੰ ਇੱਥੇ ਇੰਪਲੀਮੈਂਟ ਕਰਨ ਦੀ ਗੱਲ ਹੋਈ? ਅਸੀਂ ਪੰਜਾਬ ਇੱਕ ਬਾਰਡਰ ਤੇ ਅਸੀਂ ਸਿਰਫ ਮਾਰ ਖਾਣ ਲਈ ਹੋਈ ਆ। ਇਹ ਲੜਾਈ ਦੀ ਗੱਲ ਨਹੀਂ ਹੁੰਦੀ ਕਿ ਪਾਕਿਸਤਾਨ ਨਾਲ ਲੜਾਈ ਹੋਊਗੀ ਜਾਂ ਅਫਗਾਨਿਸਤਾਨ ਦੇ ਰਸਤੇ ਕੁਝ ਆ ਜਾਏਗਾ ਜਾਂ ਡਰੱਗ ਦੀ ਲੜਾਈ ਹੋਏਗੀ। ਜਿਹੜਾ ਰੋਜ਼ ਵਿਸਥਾਪਨ ਹੁੰਦਾ, ਰਾਤ ਇੱਕ ਅਨਾਉਂਸਮੈਂਟ ਹੋ ਜਾਂਦੀ ਹੈ ਵੀ ਰਾਤ ਬਾਰਡਰ ਤੇ ਗੋਲੀ ਚੱਲ ਗਈ, ਜਿਹੜੇ ਪਿੰਡਾਂ ਦੇ ਪਿੰਡ ਖਾਲੀ ਕਰਾਂਦੀ ਐਡਮਿਨਿਸਟ੍ਰੇਸ਼ਨ, ਉਹਨਾਂ ਲਈ ਤੇ ਅੱਜ ਵੀ ਹਿਜਰਤ ਹੋ ਗਈ।